ਇੱਥੋਂ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਤੋਂ ਹੀ ਬੋਲ ਰਹੇ ਹਾਂ। ਇਤਿਹਾਸਕ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰ ਪੀਰ ਦੇ ਮਾਲਕ ਦਾ। ਇੱਥੇ ਪ੍ਰਸ਼ਾਦ ਦੀ ਬਹੁਤ ਕਿੱਲਤ ਆ, ਪ੍ਰਸ਼ਾਦ ਨਹੀਂ ਪੂਰਾ ਸੰਗਤਾਂ ਨੂੰ ਮਿਲਦਾ, ਸੰਗਤਾਂ ਬਹੁਤ ਨਾਰਾਜ਼ ਹੋ ਕੇ ਜਾਂਦੀਆਂ ਨੇ।
ਜਿਹੜਾ ਉਹਨੇ ਵਿਖਾਇਆ ਕਿ ਇੱਕ ਪਰਾਤ ਉੱਤੇ ਪਈ ਹੈ ਤੇ ਉਹਦੇ ਚ ਪ੍ਰਸ਼ਾਦ ਨਹੀਂ, ਇਹਨੂੰ ਦੱਸ ਰਿਹਾ ਵੀ ਪ੍ਰਸ਼ਾਦ ਇਹਦੇ ਚ ਮੁੱਕਿਆ ਹੋਇਆ। ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਘਰ ਵੀ ਕਦੇ ਕਿਸੇ ਕਰਮ ਕਮੀ ਕੋਟ ਨਹੀਂ ਹੈ, ਨਾ ਪ੍ਰਸ਼ਾਦ ਦੀ, ਨਾ ਕੋਈ ਦੇਗ ਲੰਗਰ ਕਿਸੇ ਦੀ ਵੀ।
ਤੇ ਅੰਮ੍ਰਿਤਸਰ ਦੇ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਲੰਗਰ ਅਤੇ ਕੜਾਹ ਪ੍ਰਸ਼ਾਦ ਖਤਮ ਹੋਣ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਦਰਅਸਲ ਇਸ ਮਾਮਲੇ 'ਚ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਵਿਅਕਤੀ ਨੇ ਇਲਜ਼ਾਮ ਲਗਾਏ ਨੇ ਕਿ ਇਤਿਹਾਸਕ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਸੰਗਤਾਂ ਨੂੰ ਵਰਤਾਏ ਜਾਣ ਵਾਲਾ ਲੰਗਰ ਅਤੇ ਕੜਾਹ ਪ੍ਰਸ਼ਾਦ ਖਤਮ ਹੋ ਗਿਆ ਹੈ, ਜਦਕਿ ਇਸ ਵਿਅਕਤੀ ਨੇ ਲੰਗਰ ਅਤੇ ਕੜਾਹ ਪ੍ਰਸ਼ਾਦ ਖਤਮ ਹੋਣ ਲਈ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੂੰ ਜ਼ਿੰਮੇਵਾਰ ਦੱਸਿਆ। ਇਹ ਵਿਅਕਤੀ ਗੁਰਦੁਆਰਾ ਸਾਹਿਬ ਦੇ ਕੜਾਹ ਪ੍ਰਸ਼ਾਦ ਦੇਣ ਵਾਲੀ ਥਾਂ ਤੇ ਖੜ੍ਹ ਕੇ ਵੀਡੀਓ ਬਣਾ ਰਿਹਾ ਹੈ, ਜਿੱਥੇ ਕਿ ਬਾਹਰ ਕੁਝ ਸੰਗਤਾਂ ਵੀ ਖੜੀਆਂ ਨਜ਼ਰ ਆ ਰਹੀਆਂ ਨੇ, ਜਦਕਿ ਕੜਾਹ ਪ੍ਰਸ਼ਾਦ ਦੇਣ ਵਾਲਾ ਸੇਵਾਦਾਰ ਫੋਨ ਤੇ ਗੱਲ ਕਰਦਾ ਦਿਖਾਈ ਦੇ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੋਂ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਤੋਂ ਹੀ ਬੋਲ ਰਹੇ ਹਾਂ। ਇਤਿਹਾਸਕ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰ ਪੀਰ ਦੇ ਮਾਲਕ ਦਾ। ਇੱਥੇ ਪ੍ਰਸ਼ਾਦ ਦੀ ਬਹੁਤ ਕਿੱਲਤ ਆ, ਪ੍ਰਸ਼ਾਦ ਨਹੀਂ ਪੂਰਾ ਸੰਗਤਾਂ ਨੂੰ ਮਿਲਦਾ, ਸੰਗਤਾਂ ਬਹੁਤ ਨਾਰਾਜ਼ ਹੋ ਕੇ ਜਾਂਦੀਆਂ ਨੇ ਤੇ ਜਿਹੜੇ ਸੇਵਾਦਾਰ ਵੰਡਦੇ ਨਹੀਂ, ਉਹਨਾਂ ਨੂੰ ਵੱਧ ਘੱਟ ਬੋਲ ਕੇ ਜਾਂਦੀਆਂ ਨੇ। ਤੇ ਜਿਹੜਾ ਇੱਥੋਂ ਦਾ ਮੈਨੇਜਰ ਆ, ਉਹਦਾ ਕੋਈ ਪ੍ਰਬੰਧ ਨਹੀਂਗਾ, ਨਾ ਉਹਦਾ ਲੰਗਰ ਦਾ ਪ੍ਰਬੰਧ ਹੈ ਤੇ ਨਾ ਉਹਦਾ ਇੱਥੇ ਕੜਾਹ ਪ੍ਰਸ਼ਾਦ ਦਾ ਪ੍ਰਬੰਧ ਹੈ। ਜੇ ਉਹਨੂੰ ਕਿਹਾ ਜਾਂਦਾ ਆ ਤੇ ਉਹ ਆਂਦਾ, ਕੋਈ ਗੱਲ ਨਹੀਂ, ਰੌਲਾ ਪੈਂਦਾ ਤੇ ਪੈਣ ਦਿਓ, ਸਾਨੂੰ ਕੋਈ ਫਿਕਰ ਨਹੀਂਗਾ, ਸਾਡੀ ਕੋਈ ਪਰਵਾਹ ਨਹੀਂ ਗੀ, ਜੋ ਹੁੰਦਾ ਹੁੰਦਾ ਹੋਣ ਦਿਓ। ਇਹਨਾਂ ਨੂੰ ਕਈ ਵਾਰ ਅੱਜ ਮਹੀਨਾ ਹੋ ਗਿਆ, ਹਰ ਵਾਰੀ ਰੋਜ਼ ਕਹਿੰਦੇ ਆ ਤੇ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਵੀ ਰੋਜ਼ ਰਾਤ ਨੂੰ ਸ਼ਾਮ ਨੂੰ ਪ੍ਰਸ਼ਾਦ ਮੁੱਕ ਜਾਂਦਾ ਆ ਤੇ ਪ੍ਰਸ਼ਾਦ ਸੰਗਤਾਂ ਨੂੰ ਨਹੀਂ ਮਿਲਦਾ। ਇਸ ਕਰਕੇ ਬੇਨਤੀ ਆ ਵੀ ਜਿਹੜੀ ਅਸੀਂ ਵੀਡੀਓ ਪਾ ਰਹੇ ਹਾਂ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਗੁਰੂ ਘਰ ਦੀ ਮਰਯਾਦਾ ਨੂੰ ਵਧਾਓ ਤੇ ਮੈਨੇਜਰ ਹਰਜਿੰਦਰ ਸਿੰਘ ਰੂਪੋ ਵਾਲੀ ਨੂੰ ਚਾਹੇ ਬਦਲਿਆ ਜਾਵੇ ਤੇ ਚਾਹੇ ਇਹਨੂੰ ਡਿਸਮਿਸ ਕੀਤਾ ਜਾਵੇ, ਕਿਉਂ ਇਹ ਬਹੁਤ ਜ਼ਿਆਦਾ ਗਲਤ ਬਲਤ ਬੋਲਦਾ ਆ। ਇਹਨੂੰ ਅੱਗੇ ਕਈ ਵਾਰਾਂ ਸ਼ਿਕਾਇਤਾਂ ਇਹਦੀਆਂ ਕੀਤੀਆਂ ਗਈਆਂ, ਪਰ ਕੋਈ ਸੁਣਵਾਈ ਨਹੀਂ ਹੁੰਦੀ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਉਧਰ ਹੁਣ ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਐਸਜੀਪੀਸੀ ਵੱਲੋਂ ਇਸ ਮਾਮਲੇ ਤੇ ਸਪਸ਼ਟੀਕਰਨ ਦਿੱਤਾ ਗਿਆ ਹੈ ਅਤੇ ਇਸ ਵੀਡੀਓ ਵਿੱਚ ਲਾਏ ਇਲਜ਼ਾਮਾਂ ਨੂੰ ਬੇਬੁਨਿਆਦ ਕਰਾਰ ਦਿੱਤਾ ਗਿਆ ਹੈ। ਗੁਰਦੁਆਰਾ ਛੇਹਰਟਾ ਸਾਹਿਬ ਦੇ ਮੈਨੇਜਰ ਹਰਜਿੰਦਰ ਸਿੰਘ ਰੂਪੋਵਾਲੀ ਨੇ ਬਕਾਇਦਾ ਵੀਡੀਓ ਬਣਾ ਕੇ ਕਿਹਾ ਹੈ ਕਿ ਗੁਰੂ ਘਰ ਵਿੱਚ ਕਦੇ ਵੀ ਕੜਾਹ ਪ੍ਰਸ਼ਾਦ ਜਾਂ ਲੰਗਰ ਦੀ ਕਮੀ ਨਹੀਂ ਆਈ ਹੈ ਅਤੇ ਨਾ ਹੀ ਕਦੇ ਆ ਸਕਦੀ ਹੈ। ਉਹਨਾਂ ਕਿਹਾ ਕਿ ਇਸ ਵਿਅਕਤੀ ਵੱਲੋਂ ਇਹ ਵੀਡੀਓ ਕਿਉਂ ਬਣਾਈ ਗਈ, ਇਸ ਬਾਰੇ ਕੁਝ ਵੀ ਸਪਸ਼ਟ ਨਹੀਂ ਕਿਹਾ ਜਾ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਵੀਡੀਓ ਆ ਕੁਝ ਦਿਨਾਂ ਆਪਣਾ ਕੱਲ੍ਹ ਤੋਂ ਦੁਆਰਾ ਵਾਇਰਲ ਹੋ ਗਈ ਹੈ, ਦੇਖ ਲਓ ਆਪ ਜੀ। ਪ੍ਰਬੰਧ ਨੂੰ ਬਦਨਾਮ ਕਰਨ ਵਾਸਤੇ ਇਹ ਸ਼ਰਾਰਤੀ ਅਨਸਰ ਵੱਲੋਂ ਆਪਸ ਵਿੱਚ ਬਣਾ ਕੇ ਬਣਾਈ ਗਈ ਉਹਨਾਂ ਵੱਲੋਂ। ਇਹ ਦਾਸ ਉਹਦਾ ਸਪਸ਼ਟੀਕਰਨ ਦੇਣ ਵਾਸਤੇ ਹਾਜ਼ਰ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ, ਮੈਂ ਚਾਹਾਂਗਾ ਤੁਸੀਂ ਦੇਖੋ, ਇਹ ਜਿਹੜਾ ਉਹਨੇ ਵਿਖਾਇਆ ਕਿ ਇੱਕ ਪਰਾਤ ਉੱਤੇ ਪਈ ਹੈ ਤੇ ਉਹਦੇ 'ਚ ਪ੍ਰਸ਼ਾਦ ਨਹੀਂ, ਇਹਨੂੰ ਦੱਸ ਰਿਹਾ ਵੀ ਪ੍ਰਸ਼ਾਦ ਇਹਦੇ 'ਚ ਮੁੱਕਿਆ ਹੋਇਆ, ਜਦੋਂ ਕਿ ਗੁਰਦੁਆਰਾ ਸਾਹਿਬ ਵਿਖੇ ਬਕਾਇਦਾ ਤੌਰ ਤੇ ਮਸ਼ੀਨਾਂ ਲੱਗੀਆਂ ਨੇ। ਮੈਂ ਚਾਹਾਂਗਾ ਤੁਸੀਂ ਵੇਖੋ, ਇਹ ਮਸ਼ੀਨਾਂ ਗਰਮ ਪ੍ਰਸ਼ਾਦ ਕਰਨ ਵਾਲੀ ਮਸ਼ੀਨ ਹੈ। ਇਹਦੇ ਵਿੱਚ ਪ੍ਰਸ਼ਾਦ ਗਰਮ ਰਹਿੰਦਾ। ਇਹ ਪ੍ਰਸ਼ਾਦ ਮਸ਼ੀਨ ਵਿੱਚ ਹੀ ਪਾ ਕੇ ਵਰਤਾਇਆ ਜਾਂਦਾ, ਨਾ ਕਿ ਪਰਾਤ ਵਿੱਚ। ਪਰਾਤ ਵਿੱਚ ਕੇਵਲ ਉਧਰੋਂ ਇੱਧਰ ਲਿਆ ਕੇ ਪ੍ਰਸ਼ਾਦ ਵਿੱਚ ਪਾਇਆ ਜ਼ਰੂਰ ਜਾਂਦਾ, ਪਰ ਵਰਤਾਉਣ ਵਾਸਤੇ ਮਸ਼ੀਨ ਵਿੱਚ ਲਿਆ ਜਾਂਦਾ। ਉਸ ਇਨਸਾਨ ਨੇ, ਸ਼ਖਸ ਨੇ ਪ੍ਰਸ਼ਾਦ ਵਿੱਚ ਪਾ ਕਰਕੇ ਜੀ ਤੇ ਖਾਲੀ ਪਰਾਤ ਦੀ ਵੀਡੀਓ ਬਣਾ ਕਰਕੇ ਤੇ ਉਹਨੇ ਵਾਇਰਲ ਕਰ ਦਿੱਤੀ ਹੈ। ਅਸੀਂ ਨਹੀਂ ਜਾਣਦੇ ਉਹਦਾ ਮਕਸਦ ਕੀ ਹੈ, ਪਰ ਮੈਂ ਗੁਰੂ ਪਿਆਰੀ ਸੰਗਤ ਜੀ ਆਪ ਜੀ ਨੂੰ ਇਹ ਸਪਸ਼ਟ ਕਰਨਾ ਚਾਹੁੰਦਾ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਘਰ ਵੀ ਕਦੇ ਕਿਸੇ ਕਰਮ ਦੀ ਕਮੀ ਖੋਟ ਨਹੀਂ ਹੈ, ਨਾ ਪ੍ਰਸ਼ਾਦ ਦੀ, ਨਾ ਕਿ ਦੇਗ ਲੰਗਰ ਕਿਸੇ ਦੀ ਵੀ। ਜਿਹੜੀ ਸੰਗਤ ਹੁੰਦੀ ਪ੍ਰਸ਼ਾਦ ਲੈ ਕਰਕੇ ਜਾਂਦੀ ਹੈ। ਤਾਂ ਸੋ ਇਹ ਵੀਡੀਓ ਦੀ ਸੱਚਾਈ ਕੋਹਾਂ ਦੂਰ ਹੈ ਤੇ ਮੈਂ ਆਪ ਜੀ ਚਰਨਾਂ 'ਚ ਬਿਨਾ ਕਰਾਂਗਾ, ਜਿੰਨਾ ਜਿੰਨਾ ਕੋਈ ਵੀਡੀਓ ਪਹੁੰਚ ਰਹੀ ਹੈ, ਕਿਰਪਾ ਕਰਕੇ ਇਹਦੀ ਸੱਚਾਈ ਜਾਣਨ ਤੋਂ ਬਗੈਰ ਨੂੰ ਫਾਰਵਰਡ ਨਾ ਕੀਤਾ ਜਾਵੇ, ਕਿਉਂਕਿ ਇਹ ਗੁਰੂ ਘਰ ਦਾ ਪ੍ਰਬੰਧ ਹੈ, ਨਾ ਕਿ ਕਿਸੇ ਬੰਦੇ ਦਾ। ਤੇ ਮੈਂ ਚਾਹਾਂਗਾ ਆਪਾਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਸਮਰਪਿਤ ਹੋਈਏ, ਨਾ ਕਿਸੇ ਬੰਦੇ ਨੂੰ। ਇਸ ਵਾਸਤੇ ਇਸ ਵੀਡੀਓ ਨੂੰ ਜਿੱਥੇ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕੀਤਾ, ਤਾਂ ਜੋ ਇਸ ਝੂਠ ਕੂੜ ਪ੍ਰਚਾਰ ਤੋਂ ਅਸੀਂ ਬਚ ਸਕੀਏ, ਸੁਚੇਤ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹੁਣ ਜਦੋਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਵੱਲੋਂ ਇਸ ਪੂਰੇ ਮਾਮਲੇ ਤੇ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਹੈ, ਤਾਂ ਦੂਜੇ ਪਾਸੇ ਜਾਣਕਾਰੀ ਮੁਤਾਬਕ ਵੀਡੀਓ ਬਣਾਉਣ ਵਾਲੇ ਵਿਅਕਤੀ ਨੇ ਵੀ ਆਪਣੀ ਗਲਤੀ ਮੰਨੀ ਹੈ ਅਤੇ ਵੀਡੀਓ ਵਿੱਚ ਲਾਏ ਇਲਜ਼ਾਮਾਂ ਤੋਂ ਕਿਨਾਰਾ ਕਰ ਲਿਆ ਹੈ। ਪਰ ਇਸ ਵੀਡੀਓ ਨੇ ਵੱਡੇ ਸਵਾਲ ਜ਼ਰੂਰ ਖੜੇ ਕੀਤੇ ਨੇ, ਜਿਸ ਤੇ ਕਿ ਪਿਛਲੇ ਕੁਝ ਦਿਨਾਂ ਤੋਂ ਵਿਵਾਦ ਜ਼ਰੂਰ ਭਖਿਆ ਹੋਇਆ ਹੈ। Bureau report, Central Punjab T V.